ਲਓ ਜੀ, ਤਿਆਰੀ ਹੋ ਗਈ ਆ ਹੁਣ। ਸਮਾਨ ਆਪਾਂ ਪੈਕ ਕਰ ਲਿਆ, ਕਾਪੀ ਕਿਤਾਬਾਂ ਚੱਕ ਲਈਆਂ। ਅਤੇ ਮੇਨ ਜ਼ਰੂਰੀ ਗੱਲ ਹੈ ਕਿ ਸਮਾਨ ਪਾਉਣਾ ਹੋਵੇ, ਜਿੱਥੇ ਵੀ ਜਾਣਾ, ਸਫ਼ਰ ਕਰਨਾ, ਬਹੁਤ ਥੋੜ੍ਹਾ ਸਮਾਨ ਲੈ ਕੇ ਜਾਈਓ ਜਿੰਨੇ 'ਚ ਸਾਰ ਸਕੋ। ਅਤੇ ਦੂਜੀ ਗੱਲ ਇਹ ਕਿ ਸਮਾਨ ਪਾਉਣਾ ਫੋਲਡ ਕਰਕੇ ਪਾਉਣਾ ਹਮੇਸ਼ਾ ਸਹੀ ਪੈਂਦਾ, ਪ੍ਰੋਪਰਲੀ ਪੈ ਜਾਂਦਾ ਜੇ ਫੋਲਡ ਕਰਕੇ ਪਾਉਂਗੇ। ਬਾਕੀ ਜੋ ਜ਼ਰੂਰੀ ਕੰਮ ਕਾਰ ਆ, ਜੋ ਜ਼ਰੂਰੀ ਜ਼ਰੂਰੀ ਸਮਾਨ ਆ, ਉਹ ਰੱਖ ਹੀ ਲਿਆ ਆਪਾਂ। ਅਤੇ ਹੁਣ ਰਵਾਨਾ ਹੁੰਦੇ ਹੈਗੇ। ਯਾਰ ਦੋਸਤ ਨੂੰ ਫੋਨ ਕਰਕੇ ਬੁਲਾਇਆ ਗਾ, ਆਉਂਦਾ ਹੀ ਹੋਣਾ ਬਸ। ਇਹ ਆਪਣੇ ਜਾਖਲ ਦਾ ਸਟੇਸ਼ਨ ਆ ਜੋ ਆਪਣੇ ਲਾਗੇ ਪੈਂਦਾ ਗਾ। ਟ੍ਰੇਨ ਆਪਾਂ ਨੂੰ ਮਿਲ ਗਈ ਆ ਅਤੇ ਭਰੀ ਪਈ ਆ ਫੁੱਲ, ਸੀਟ ਮਿਲੀ ਨਹੀਂ ਗੀ। ਬਾਕੀ ਇੱਦਾਂ ਕਿ ਜਨਰਲ ਡੱਬੇ 'ਚ ਤਾਂ ਇਹੀ ਹੁੰਦਾ ਗਾ, ਇਹੀ ਹਾਲ ਆਪਣੇ। ਬਾਹਰ ਸੋਹਣੇ ਸੋਹਣੇ ਖੇਤ ਆ ਅਤੇ ਆਪਣਾ ਰਿਹਾ ਮੈਪ। ਆਪਾਂ ਹੁਣ ਪਹੁੰਚ ਗਏ ਹਾਂ ਸੰਗਰੂਰ। ਸੰਗਰੂਰ ਤੋਂ ਅੰਮ੍ਰਿਤਸਰ ਦਾ ਸਫ਼ਰ ਅਤੇ ਆਪਣਾ ਸਟੇਸ਼ਨ ਜਲੰਧਰ ਹੈ, ਜੋ ਆਪਾਂ ਜਲੰਧਰ ਹੀ ਰੁਕਣਾ ਗਾ। ਜਲੰਧਰ ਤੋਂ ਆਪਾਂ ਨੇ ਟ੍ਰੇਨ ਫੜਨੀ ਆ ਅੰਮ੍ਰਿਤਸਰ ਨੂੰ। ਆਪਣੇ ਜਾਖਲ ਇੱਕੋ ਇੱਕ ਟ੍ਰੇਨ ਦਾ ਰੂਟ ਆ ਜੋ ਰਾਤ ਦੇ ਡੇਢ ਵਜੇ ਦਾ ਗਾ। ਅਤੇ ਰਾਤ ਨੂੰ ਥੋੜ੍ਹਾ ਜਿਹਾ ਜਾਣਾ ਔਖਾ ਲੱਗਿਆ, ਤਾਂ ਕਰਕੇ ਆਪਾਂ ਦਿਨ ਦੀ ਟ੍ਰੇਨ ਫੜ ਲਈ। ਟ੍ਰੇਨ 'ਚ ਚੜ੍ਹ ਗਿਆ ਚੈੱਕਰ, ਇੱਕ ਮੁੰਡਾ ਫਸ ਗਿਆ ਅਤੇ ਇੱਕ ਕੋਲ ਆ ਜੋ ਲੇਡੀ ਬੈਠੀ ਹੈਗੀ ਗਰੀਨ ਸੂਟ ਪਾਈ, ਇਹ ਬਚ ਗਈ, ਇਹਦੇ ਲਈ ਵੀ ਟਿਕਟ ਨਹੀਂ ਸੀ। ਅਤੇ ਆਂਦੀ ਕਿ ਘਰੋਂ ਮੈਂ ਲੜ ਕੇ ਆਈ ਹੈਗੀ ਕੁਛ, ਵਿਚਾਰੀ ਰੋਣ ਰੂਣ ਲੱਗ ਗਈ ਸੀ। ਬਸ ਇੰਨੀ ਕੁ ਦਇਆ ਕਰਕੇ ਚੈੱਕ ਕਰਨ ਛੱਡਤੀ। ਸਹੀ ਆ, ਕਿੰਨੀ ਮਸਲੇ ਚੱਲਦੇ ਰਹਿੰਦੇ ਨੇ ਅੰਦਰ ਵੀ ਅਤੇ ਬਾਹਰ ਵੀ। ਸ਼ੁਰੂ ਤੋਂ ਹੀ ਟਰੈਵਲਿੰਗ ਕਰਨ ਦਾ ਸ਼ੌਂਕ ਹੈਗਾ ਅਤੇ ਬਾਕੀ ਕੰਫਰਟ ਜ਼ੋਨ 'ਚੋਂ ਬਾਹਰ ਨਿਕਲ ਕੇ ਮਾਂਜਾ ਮਾਰ ਕੇ ਬਾਹਰ ਨਿਕਲ ਆਏ ਕਿ ਚਲੋ ਚੱਲੀਏ, ਘੁੰਮ ਚੱਲਦੇ ਹੈਗੇ। ਅਤੇ ਹੁਣ ਪਹਿਲਾ ਸਫ਼ਰ ਆਪਣਾ ਸੋਚੇ ਵੀ ਚੱਲ ਦਰਬਾਰ ਸਾਹਿਬ ਨੂੰ ਪਾ ਲਈਏ ਅਤੇ ਹੁਣ ਅੰਮ੍ਰਿਤਸਰ ਵੱਲ ਆਪਣਾ ਪਹਿਲਾ ਕਦਮ ਆ। ਅਤੇ ਉਹ ਤੋਂ ਬਾਅਦ ਬਾਕੀ ਸਬੱਬ ਬਣਿਆ ਤਾਂ ਆਪਾਂ ਆਨੰਦਪੁਰ ਸਾਹਿਬ ਵੀ ਚੱਲਾਂਗੇ, ਰੱਬ ਸੁੱਖ ਰੱਖੇ ਬਸ। ਸੋਚਿਆ ਕਿ ਆਪਣੇ ਬਲੌਗ ਦੀ ਸ਼ੁਰੂਆਤ ਕਰਨੀ ਆ ਤਾਂ ਪਹਿਲਾ ਦਿਨ ਸਿਰਫ ਆਪਣਾ ਅੰਮ੍ਰਿਤਸਰ ਹੋਣਾ ਚਾਹੀਦਾ। ਅਤੇ ਹੁਣ ਆਪਣਾ ਆ ਗਿਆ ਜਲੰਧਰ। ਜਲੰਧਰ ਤੋਂ ਆਪਾਂ ਟ੍ਰੇਨ ਲੈਣੀ ਹੈ ਹੁਣ ਅੰਮ੍ਰਿਤਸਰ ਦੀ। ਇੱਥੋਂ ਆਪਾਂ ਨੂੰ ਟ੍ਰੇਨ ਮਿਲ ਜੂਗੀ ਅੰਮ੍ਰਿਤਸਰ ਦੀ ਅਤੇ ਆਪਾਂ ਟਾਈਮ ਨਾਲ ਪਹੁੰਚ ਜਾਣਾ ਗਾ। ਅਤੇ ਆਹ ਨਜ਼ਾਰਾ ਆਪਣਾ ਜਲੰਧਰ ਸਟੇਸ਼ਨ ਦਾ। ਬਾਕੀ ਇਹ ਕਿ ਨੇੜੇ ਤੇੜੇ ਸਟੇਸ਼ਨ 'ਚ ਕੰਮ ਚੱਲਦਾ ਪਿਆ ਹੈਗਾ। ਹੁਣ ਆਪਾਂ ਆ ਗਏ ਜਲੰਧਰ ਸਟੇਸ਼ਨ ਤੋਂ ਬਾਹਰ ਅਤੇ ਆਪਾਂ ਟਿਕਟ ਲੈਣੀ ਆ ਅੰਮ੍ਰਿਤਸਰ ਦੀ। ਅਤੇ ਮੈਂ ਵੇਖਿਆ ਕਿ ਉੱਥੇ ਲਾਈਨ ਹੀ ਬਾਹਲੀ ਵੱਡੀ ਲੱਗੀ ਪਈ ਹੈਗੀ, ਸੋ ਤਾਂ ਕਰਕੇ ਮੈਂ ਔਨਲਾਈਨ ਬੁੱਕ ਕਰਵਾਉਣੀ ਸੀ ਅਤੇ ਉਹਦੇ ਲਈ ਆਪਾਂ ਨੇ ਸਟੇਸ਼ਨ ਤੋਂ ਜਾਣਾ ਪੈਣਾ ਸੀ ਦੂਰ, ਅਤੇ ਆਪਾਂ ਥੋੜ੍ਹਾ ਜਿਹਾ ਦੂਰ ਚੱਲ ਗਏ। ਉੱਥੇ ਜਾ ਕੇ ਆਪਾਂ ਬੁੱਕ ਕਰਵਾਈ ਅਤੇ ਮਾੜਾ ਕੁ ਜਲੰਧਰ ਸ਼ਹਿਰ ਘੁੰਮ ਕੇ ਆ ਗਏ ਵਾਪਸ, ਅਤੇ ਹੁਣ ਆਪਣੀ ਟ੍ਰੇਨ ਵੀ ਆ ਗਈ ਆ। ਔਨਲਾਈਨ ਅਗਰ ਟਿਕਟ ਬੁੱਕ ਕਰਵਾਉਣੀ ਆ ਤਾਂ ਉਹਦੇ ਵਾਸਤੇ ਯੂ ਟੀ ਐਸ ਐਪ ਆਉਂਦੀ ਹੈਗੀ। ਇਹ ਰਿਹਾ ਆਪਣਾ ਮੈਪ, ਇਕਿਆਸੀ ਕਿਲੋਮੀਟਰ ਦਾ ਸਫ਼ਰ, ਅਤੇ ਆਪਾਂ ਨੂੰ ਟ੍ਰੇਨ ਮਿਲ ਗਈ ਅਤੇ ਟ੍ਰੇਨ 'ਚ ਚੜ੍ਹ ਵੀ ਗਏ ਆਪਾਂ। ਵਾਹਿਗੁਰੂ। ਆਪਣਾ ਆ ਗਿਆ ਅੰਮ੍ਰਿਤਸਰ ਸਟੇਸ਼ਨ, ਅਤੇ ਹੁਣ ਸਟੇਸ਼ਨ ਤੋਂ ਆਪਾਂ ਚੱਲਦੇ ਹਾਂ ਦਰਬਾਰ ਸਾਹਿਬ ਵੱਲ। ਇਹ ਆਪਣੀ ਲੋਕੇਸ਼ਨ ਹੈਗੀ ਸਟੇਸ਼ਨ ਤੋਂ ਦਰਬਾਰ ਸਾਹਿਬ ਵੱਲ ਦੀ, ਤਕਰੀਬਨ ਢਾਈ ਕਿਲੋਮੀਟਰ, ਅੱਧਾ ਘੰਟਾ ਲੱਗਦਾ। ਹੁਣ ਆ ਗਏ ਆਪਾਂ ਸਟੇਸ਼ਨ ਤੋਂ ਬਾਹਰ ਅਤੇ ਗੌਰ ਕਰਿਆ ਤਾਂ ਬੱਸ ਖੜ੍ਹੀ ਸੀ ਜੋ ਸੇਵਾ ਵਾਸਤੇ ਲਾਈ ਹੋਈ ਹੈਗੀ ਸ਼ਰਧਾਲੂਆਂ ਦੀ, ਅਤੇ ਆਪਾਂ ਦਰਬਾਰ ਸਾਹਿਬ ਪਹੁੰਚਣ ਦੇ ਹਲਕੇ ਹਲਕੇ ਕਣੀਆਂ ਆ ਰਹੀਆਂ ਸੀ। ਅਤੇ ਆ ਰਿਹਾ ਦਰਬਾਰ ਸਾਹਿਬ ਵੱਲ ਜਾਂਦਾ ਰਾਹ। ਇੱਧਰ ਜਲਿਆਂ ਵਾਲਾ ਬਾਗ, ਅਤੇ ਆਪਾਂ ਜਾਣਾ ਹੁਣ ਦਰਬਾਰ ਸਾਹਿਬ। ਪਹਿਲਾਂ ਮੱਥਾ ਟੇਕ ਲਈਏ ਅਤੇ ਫਿਰ ਬਾਕੀ ਹੋਰ ਸਥਾਨ ਵਿਜ਼ਿਟ ਕਰਾਂਗੇ। ਅਤੇ ਆਹ ਤੁਹਾਡੇ ਸਾਹਮਣੇ ਵਾਹਿਗੁਰੂ ਦਰਬਾਰ ਸਾਹਿਬ ਦਾ ਦ੍ਰਿਸ਼। ਦਰਬਾਰ ਸਾਹਿਬ ਦੀਆਂ ਮੰਤਰ ਮੁਗਧ ਆਵਾਜ਼ਾਂ, ਬੜਾ ਸੋਹਣਾ ਦ੍ਰਿਸ਼ ਹੈ। ਮੱਥਾ ਆਪਾਂ ਟੇਕ ਲਿਆ ਅਤੇ ਹੁਣ ਬਾਹਰ ਚੱਲਦੇ ਹਾਂ, ਪ੍ਰਸ਼ਾਦਾ ਪਾਣੀ ਛਕ ਲਈਏ। ਆਹ ਜੋ ਪੁਲ ਹੈਗਾ ਉਸ ਟਾਈਮ ਦਾ ਬਹੁਤ ਪੁਰਾਣਾ ਪੁਲ ਹੈ ਇਹ। ਲੰਗਰ ਛਕਿਆ, ਦੁਬਾਰਾ ਫਿਰ ਦਰਬਾਰ ਸਾਹਿਬ ਦੀ ਆਪਾਂ ਪਰਿਕਰਮਾ 'ਚ ਬਹਿ ਗਏ। ਅੱਜ ਧੁੰਦਲੀ ਧੁੰਦਲੀ ਸਕਰੀਨ ਦੇਖ ਰਹੇ ਹੋਗੇ, ਇਹ ਮੀਂਹ ਦਾ ਦ੍ਰਿਸ਼ ਹੈਗਾ, ਜ਼ੋਰਦਾਰ ਮੀਂਹ। ਜ਼ਿੰਦਗੀ ਦਾ ਪਹਿਲਾ ਸਫ਼ਰ ਸੀ ਅਤੇ ਐਡਜਸਟਮੈਂਟ ਕਰਕੇ ਚੱਲਣੀ ਸੀ, ਤਾਂ ਦੀਵਾਨ ਹਾਲ 'ਚ ਆਪਾਂ ਸੌ ਗਏ ਸੀ। ਅਤੇ ਜਿੱਦਾਂ ਕਿ ਹੋਰ ਸ਼ਰਧਾਲੂ ਵੀ ਇੱਥੇ ਹੀ ਸੌਂਦੇ ਹੈਗੇ, ਆਪਾਂ ਵੀ ਇੱਥੇ ਹੀ ਸੌ ਗਏ ਸੀ। ਦਰਬਾਰ ਸਾਹਿਬ ਦਾ ਰਾਤ ਦਾ ਦ੍ਰਿਸ਼ ਹੈ। ਆਹ ਦਰਬਾਰ ਸਾਹਿਬ ਵਿਖੇ ਦੂਸਰਾ ਦਿਨ। ਦਰਬਾਰ ਸਾਹਿਬ ਤੋਂ ਆ ਗਏ ਬਾਹਰ ਅਤੇ ਜਲਿਆਂਵਾਲਾ ਬਾਗ ਕੰਨੀ ਹੁਣ ਆਪਾਂ ਹੋ ਗਏ ਰਵਾਨਾ। ਹੁਣ ਆਪਾਂ ਐਂਟਰੀ ਲੈ ਰਹੇ ਹੈਗੇ। ਆਹ ਐਂਟਰੀ 'ਤੇ ਜੋ ਆਉਂਦਾ ਗਾ ਦ੍ਰਿਸ਼ ਜਲਿਆਂਵਾਲੇ ਬਾਗ ਦਾ। ਆਹ ਜਲਿਆਂਵਾਲੇ ਬਾਗ ਦਾ ਦ੍ਰਿਸ਼ ਹੈ। ਸਾਹਮਣੇ ਸਮਾਰਕ ਆ, ਜੋ ਕਿ ਸ਼ਹੀਦ ਹੋਏ ਸੀ ਜੋ ਲੋਕ, ਉਹਨਾਂ ਦੀ ਯਾਦਗਾਰੀ 'ਚ ਬਣਾਈ ਗਈ ਹੈ। ਇਹ ਲੱਗੇ ਜਲਿਆਂਵਾਲੇ ਬਾਗ 'ਤੇ ਗੋਲੀਆਂ ਦੇ ਨਿਸ਼ਾਨ।
ਜੋ ਕਿ ਅੰਗਰੇਜ਼ਾਂ ਦੁਆਰਾ ਲੋਕਾਂ 'ਤੇ ਚਲਾਈਆਂ ਗਈਆਂ ਸੀ। ਇਹ ਦੂਸਰਾ ਸਥਾਨ ਹੈਗਾ। ਅਤੇ ਆਹ ਤਸਵੀਰਾਂ ਜੋ ਜਲਿਆਂਵਾਲੇ ਬਾਗ ਦੀ ਮਿਊਜ਼ੀਅਮ 'ਚ ਰੱਖੀਆਂ ਹੋਈਆਂ ਹੈਗੀਆਂ, ਸ਼ਹੀਦਾਂ ਨੂੰ ਸਮਰਪਿਤ ਆ। ਅਤੇ ਕਹਿੰਦੇ 'ਚ ਊਧਮ ਸਿੰਘ ਦੀਆਂ ਅਸਥੀਆਂ ਰੱਖੀਆਂ ਹੋਈਆਂ ਨੇ ਅਤੇ ਉਹਦਾ ਦ੍ਰਿਸ਼ ਇਹ ਹੈ। ਬਾਕੀ ਇਹਦੇ ਉੱਪਰ ਬਕਾਇਦਾ ਵੀ ਲਿਖਿਆ ਹੋਇਆ ਹੈਗਾ। ਜਲਿਆਂਵਾਲਾ ਬਾਗ ਆਪਾਂ ਜਾ ਕੇ ਅਤੇ ਹੁਣ ਆਏ ਹਾਂ ਦਰਬਾਰ ਸਾਹਿਬ ਦੁਬਾਰਾ। ਅਤੇ ਇਹ ਜੋ ਦਿਖਾ ਰਿਹਾ ਮੈਂ ਇਤਿਹਾਸਿਕ ਸੈੱਲ ਆ, ਇਹ ਜੋ ਪੱਥਰ ਆ, ਕਹਿੰਦੇ ਕਿ ਸਿੱਖ ਸਰਦਾਰ ਸੀ ਜੋ ਉਹ ਦਿੱਲੀ 'ਚੋਂ ਲੈ ਕੇ ਆਏ ਸੀ ਇਹਨੂੰ ਪੱਟ ਕੇ। ਅਤੇ ਬਾਕੀ ਬੁੰਗਾ ਰਾਮਗੜ੍ਹੀਆ ਦਾ ਜੋ ਦ੍ਰਿਸ਼ ਹੈਗਾ। ਅਤੇ ਇੱਥੇ ਹੀ ਇੱਕ ਥੱਲੇ ਗੁਪਤ ਸਥਾਨ ਬਣਿਆ ਹੋਇਆ ਹੈਗਾ, ਜਿੱਥੇ ਕਿ ਸਿੱਖ ਮਿਸਲਾਂ ਦੇ ਸਰਦਾਰ ਸੀ ਜੋ ਆਪਣੀਆਂ ਮੀਟਿੰਗਾਂ ਕਰਦੇ ਹੁੰਦੇ ਸੀ। ਇਹ ਜਾਂਦੀਆਂ ਪੌੜੀਆਂ ਅਤੇ ਜਦ ਬੁੰਗਾ ਰਾਮਗੜ੍ਹੀਆ ਦੇ ਥੱਲੇ ਸਥਾਨ ਬਣਿਆ ਹੋਇਆ ਹੈਗਾ, ਉਸ ਰਾਹ ਵੱਲ ਨੂੰ ਜਾਂਦੇ ਨੇ। ਥੱਲੇ ਹੀ ਕਰੀ ਹੋਈ ਅੰਡਰਗਰਾਊਂਡ ਇੱਕ ਬਣਿਆ ਹੋਇਆ ਉਹ। ਅਤੇ ਇੱਕ ਅੰਡਰ ਡਿਫੈਂਸ ਪੋਸਟ ਹੈਗੀ ਜੋ ਕਿ ਦਰਬਾਰ ਸਾਹਿਬ ਦੀ ਸੁਰੱਖਿਆ ਵਾਸਤੇ ਬਣਾਈ ਗਈ ਸੀ। ਇਹ ਅੰਡਰਗਰਾਊਂਡ ਆ ਬਿਲਕੁਲ ਹੀ। ਬੁੰਗਾ ਰਾਮਗੜ੍ਹੀਆ ਦੇ ਕਾ ਜਿੰਨਾ ਹਿੱਸਾ ਉੱਪਰ ਹੈਗਾ, ਉਨਾ ਹੀ ਹਿੱਸਾ ਉਹਦੇ ਅੰਦਰ ਵੀ ਹੈਗਾ। ਇਹ ਅਠਾਰ੍ਹਵੀਂ ਸਦੀ 'ਚ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਨੇ ਬਣਾਈ ਸੀ। ਜਿਵੇਂ ਦੇਖ ਸਕਦੇ ਹੋ ਪੁਰਾਣੇ ਇੱਟਾਂ ਲੱਗੀਆਂ ਅਤੇ ਬਾਕੀ ਬਕਾਇਦਾ ਉਹਨਾਂ ਨੇ ਇੰਤਜ਼ਾਮ ਕਰਿਆ, ਲਾਈਟਿੰਗ ਵਗੈਰਾ ਦਾ ਵੀ ਇੰਤਜ਼ਾਮ ਕਰ ਰੱਖਿਆ। ਕੈਮਰਾ ਕੁਆਲਿਟੀ ਥੋੜ੍ਹੀ ਖਰਾਬ ਆ, ਪਰ ਇਹ ਉਹ ਥੜਾ ਹੈਗਾ ਜਿੱਥੇ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਬੈਠਿਆ ਕਰਦੇ ਸੀ। ਅਤੇ ਬਾਕੀ ਹੋਰ ਵੀ ਸ਼ਰਧਾਲੂ ਬਾਹਲੇ ਆਉਂਦੇ ਹੈਗੇ ਇੱਥੇ ਇਹਨੂੰ ਵਿਜ਼ਿਟ ਕਰਨ। ਫਿਲਹਾਲ ਇਹ ਖੁੱਲ੍ਹਾ ਹੈਗਾ, ਪਹਿਲਾਂ ਬੰਦ ਸੀ। ਇੱਥੇ ਆ ਗਿਆ ਮਿਊਜ਼ੀਅਮ ਜੋ ਦਰਬਾਰ ਸਾਹਿਬ ਦੇ ਐਂਟਰੀ ਗੇਟ ਦੇ ਲਾਗੇ ਹੀ ਬਣਿਆ ਹੋਇਆ ਹੈਗਾ ਉੱਤੇ ਨੂੰ। ਅਤੇ ਜੋ ਵੀ ਹਿਸਟਰੀ ਆ ਸਿੱਖ ਧਰਮ ਨਾਲ ਰਿਲੇਟਡ ਆ, ਉਹ ਸਾਰੀ ਹੀ ਸੰਜੋ ਕੇ ਰੱਖੀ ਹੋਈ ਆ। ਤਸਵੀਰਾਂ ਦੇਖੋ ਕਿੰਨਾ ਹੀ ਵਿਸ਼ਾਲ ਹੈਗਾ ਆਪਣੇ ਪੰਜਾਬ ਦਾ ਇਤਿਹਾਸ, ਅਨੇਕਾਂ ਹੀ ਤਸਵੀਰਾਂ ਲੱਗੀਆਂ ਹੋਈਆਂ। ਇਹ ਗੱਲ ਵੱਖ ਹੈ ਕਿ ਅਸੀਂ ਮੇਨ ਮੇਨ ਨੂੰ ਚੁਣਿੰਦੇ ਹੀ ਲੋਕਾਂ ਨੂੰ ਜਾਣਦੇ ਹਾਂ, ਪਰ ਇੱਥੇ ਤਕਰੀਬਨ ਇਹ ਪਹਿਲਾਂ ਨਾਲੋਂ ਹੋਰ ਵੱਡਾ ਕਰ ਦਿੱਤਾ ਗਿਆ। ਮਿਊਜ਼ੀਅਮ 'ਚ ਵੀਡੀਓ ਰਿਕਾਰਡਿੰਗ ਅਲਾਊਡ ਨਹੀਂ ਸੀ, ਤਾਂ ਕਰਕੇ ਇੰਨਾ ਕੁ ਦ੍ਰਿਸ਼ ਰਿਕਾਰਡ ਕਰ ਪਾਇਆ ਮੈਂ। ਅਤੇ ਬਾਕੀ ਜਦੋਂ ਕਦੇ ਆਵਾਂ ਤਾਂ ਉਹ ਜ਼ਰੂਰ ਦੇਖ ਕੇ ਆਉਣਾ। ਅਤੇ ਹੁਣ ਆਪਣਾ ਬਣ ਗਿਆ ਖਿਆਲ ਆ ਸ਼੍ਰੀ ਅਨੰਦਪੁਰ ਸਾਹਿਬ ਜਾਣ ਦਾ। ਅੰਮ੍ਰਿਤਸਰ ਵਿਖੇ ਆਪਾਂ ਚਾਰ ਦਿਨ ਲਾਏ ਹੈਗੇ, ਨਾ ਆਪਾਂ ਕੋਈ ਰੂਮ ਲਿਆ ਅਤੇ ਨਾ ਹੀ ਆਪਣਾ ਖਾਣ ਪੀਣ ਦਾ ਖਰਚਾ ਆਇਆ। ਫਿਰ ਇਹਨਾਂ ਕਿ ਐਡਜਸਟਮੈਂਟ ਦੇ ਹਿਸਾਬ ਨਾਲ ਚੱਲੇ ਸੀ ਆਪਾਂ, ਕਿ ਆਪਾਂ ਕੋਈ ਖਰਚਾ ਪਾਣੀ ਨਹੀਂ ਕਰਨਾ ਅਤੇ ਪੂਰੀ ਐਡਜਸਟਮੈਂਟ ਕਰਕੇ ਚੱਲਣੀ ਹੈਗੀ। ਅਤੇ।
ਵਾਹਿਗੁਰੂ ਦੀ ਕਿਰਪਾ ਨਾਲ ਸਾਰਾ ਸਫਲ ਹੋਇਆ ਅਤੇ ਹੁਣ ਆਪਾਂ ਅੱਗੇ ਦੇ ਸਫ਼ਰ ਵਾਸਤੇ ਰਵਾਨਾ ਹੁੰਦੇ ਹੋਏ ਸ੍ਰੀ ਆਨੰਦਪੁਰ ਸਾਹਿਬ ਵਿਖੇ। ਆਨੰਦਪੁਰ ਸਾਹਿਬ ਵੱਲ ਜਾਂਦੇ ਵਕਤ ਇੰਨੀ ਖੈਰ ਸੁੱਖ ਰਹੀ ਕਿ ਆਪਾਂ ਨੂੰ ਵਧੀਆ ਸੀਟ ਮਿਲ ਗਈ। ਅੰਮ੍ਰਿਤਸਰ ਤੋਂ ਆਪਾਂ ਨੂੰ ਤਕਰੀਬਨ ਦੋ ਵਜੇ ਦੀ ਟ੍ਰੇਨ ਮਿਲੀ ਅਤੇ ਤਕਰੀਬਨ ਸ਼ਾਮ ਦੇ ਸੱਤ ਕੁ ਵਜੇ ਆਪਾਂ ਆਨੰਦਪੁਰ ਸਾਹਿਬ ਪੁੱਜ ਜਾਣਾ ਗਾ। ਬਾਕੀ ਰੱਬ ਖੈਰ ਸੁੱਖ ਰੱਖੇ। ਪਰਫੈਕਟ ਦੀ ਤਲਾਸ਼ 'ਚ ਕਿੰਨਾ ਕੁਛ ਅਸੀਂ ਪਿੱਛੇ ਛੱਡ ਦਿੰਦੇ ਹੈਗੇ ਅਤੇ ਆਹੀ ਕੁਛ ਮੈਂ ਸੋਚਦਾ ਰਿਹਾ ਕਿ ਪਰਫੈਕਟ ਕਰਨਾ, ਪਰਫੈਕਟ ਕਰਨਾ, ਪਰ ਆਖਰ ਨੂੰ ਕਰ ਹੀ ਲਿਆ ਜੋ ਚਿੱਤ ਕਰਦਾ ਸੀ। ਅੰਮ੍ਰਿਤਸਰ ਪਹਿਲਾਂ ਅਤੇ ਹੁਣ ਆਨੰਦਪੁਰ ਸਾਹਿਬ ਦੀ ਧਰਤੀ 'ਤੇ ਕਦਮ, ਬਹੁਤ ਖੁਸ਼ੀ ਹੋਈ। ਇਹ ਰਹੀ ਕਿਲ੍ਹਾ ਆਨੰਦਗੜ੍ਹ ਸਾਹਿਬ ਦੀ ਆਪਣੀ ਸੌ ਰੁਪਏ ਦੀ ਪਰਚੀ ਅਤੇ ਇਹ ਰਿਹਾ ਆਪਣਾ ਕਮਰਾ। ਸਮਾਨ ਸਮੂਨ ਪੂਰਾ ਖੰਡਾਇਆ ਪਿਆ ਆਪਾਂ। ਕੁਛ ਮੀਂਹ ਕਰਕੇ ਕੱਪੜੇ ਥੋੜ੍ਹੇ ਗਿੱਲੇ ਪਏ ਨੇ, ਮੈਂ ਹਵਾ ਹਵਾ ਲੱਗ ਜੂਗੀ ਅਤੇ ਸੁੱਕ ਵੀ ਜਾਣਗੇ। ਅਤੇ ਬਾਕੀ ਪਹਿਲਾਂ ਗਿਆ ਸੀ ਮੈਂ ਗੁਰਦੁਆਰਾ ਸਾਹਿਬ ਸ੍ਰੀ ਕੇਸਗੜ੍ਹ ਸਾਹਿਬ ਅਤੇ ਉੱਥੇ ਕਮਰਾ ਨਹੀਂ ਮਿਲਿਆ। ਮੋਸਟਲੀ ਮੈਂ ਸੁਣਿਆ ਵੀ ਬਹੁਤ ਔਖਾ ਅਰੇਂਜ ਹੁੰਦਾ ਉੱਥੇ, ਅਤੇ ਤਾਂ ਕਰਕੇ ਮੈਂ ਕਿਲ੍ਹਾ ਆਨੰਦਗੜ੍ਹ ਸਾਹਿਬ ਆ ਗਿਆ। ਉੱਥੇ ਹੀ ਕਿਸੇ ਵੀਰ ਭਾਈ ਨੇ ਮੈਨੂੰ ਮੱਤ ਦਿੱਤੀ ਸੀ ਕਿ ਉੱਥੇ ਚੱਲ ਜਾ, ਉੱਥੇ ਤੈਨੂੰ ਕਮਰਾ ਮਿਲ ਜਾਏਗਾ, ਅਤੇ ਮੈਂ ਆ ਗਿਆ ਇੱਧਰ। ਲਓ ਜੀ, ਆਪਣੀ ਹੋ ਗਈ ਤਿਆਰੀ ਅਤੇ ਹੁਣ ਚੱਲਦੇ। ਸਮਾਨ ਸਮੂਨ ਆਪਾਂ ਕਰ ਲਿਆ ਪੈਕ ਅਤੇ ਇੱਥੋਂ ਗੁਰਦੁਆਰਾ ਲੋਹਗੜ੍ਹ ਸਾਹਿਬ ਚੱਲਦੇ ਹਾਂ। ਇੱਥੋਂ ਮੱਥਾ ਟੇਕ ਕੇ ਅਤੇ ਆਨੰਦਗੜ੍ਹ ਸਾਹਿਬ ਸੀ ਮੈਂ। ਬਾਕੀ ਕਰਦੇ ਰੂਮ ਵਗੈਰਾ ਲੌਕ, ਪੱਖੇ ਪੁੱਖੇ ਕਰ ਦਿੰਦੇ ਹਾਂ ਬੰਦ, ਲਾਈਟਾਂ ਲੂਟਾਂ। ਅਤੇ ਹਾਂ, ਆਨੰਦਗੜ੍ਹ ਸਾਹਿਬ ਜਿੱਥੇ ਆਪਾਂ ਰੁਕੇ ਸੀ ਉਹ ਕਿਲ੍ਹਾ, ਅਤੇ ਆ ਉਸ ਕਿਲ੍ਹੇ ਤੋਂ ਹੀ ਵਿਰਾਸਤ ਖਾਲਸਾ, ਅਤੇ ਇੱਧਰ ਉਹੀ ਕਿਲ੍ਹਾ ਸ੍ਰੀ ਆਨੰਦਗੜ੍ਹ ਸਾਹਿਬ। ਕਿਲ੍ਹਾ ਆਨੰਦਗੜ੍ਹ ਸਾਹਿਬ ਵਿਖੇ ਇੱਕ ਇਤਿਹਾਸਕ ਪੌੜੀਆਂ ਹੈਗੀਆਂ ਜੋ ਦਸਵੀਂ ਪਾਤਸ਼ਾਹੀ ਦੀ ਦੇ ਨਾਲ ਸੰਬੰਧਿਤ ਨੇ। ਆਹ ਚੁਰਾਸੀ ਪੌੜੀਆਂ ਨੇ, ਇਹ ਕਹਿੰਦੇ ਉਸ ਟਾਈਮ ਦੀ ਬਣੀਆਂ ਹੋਈਆਂ ਨੇ।
ਇਹ ਉਹੀ ਚੁਰਾਸੀ ਪੌੜੀਆਂ ਜਿੱਥੋਂ ਗੁਰੂ ਮਹਾਰਾਜ ਦਸਵੇਂ ਪਾਤਸ਼ਾਹ ਜੀ ਲੰਘਿਆ ਕਰਦੇ ਸੀ, ਜੋ ਉਹਨਾਂ ਨੇ ਜ਼ਿਕਰ ਕੀਤਾ ਹੋਇਆ ਹੈ ਨਾ। ਕਿੰਨੀ ਸੋਹਣੀ ਚੀਜ਼ ਆ। ਪਰ ਗੁਰਦੁਆਰਾ ਸਾਹਿਬ ਤਪ ਸਥਾਨ ਸਾਹਿਬ। ਇਹ ਹੈ ਮਾਤਾ ਸਾਹਿਬ ਕੌਰ ਜੀ ਦਾ ਤਪ ਸਥਾਨ, ਜਿੱਥੇ ਉਹਨਾਂ ਨੇ ਤਪੱਸਿਆ ਕੀਤੀ ਸੀ, ਅਤੇ ਜੋ ਕਿ ਇਹ ਵੀ ਕਿਲ੍ਹਾ ਆਨੰਦਗੜ੍ਹ ਸਾਹਿਬ ਦੇ ਉੱਪਰ ਹੀ ਆ। ਅਤੇ ਉਹ ਤੋਂ ਬਾਅਦ ਆਪਾਂ ਸਫ਼ਰ ਕਰਦੇ ਹੈਗੇ ਵਿਰਾਸਤ ਖਾਲਸਾ। ਇੱਥੇ ਵੀਡੀਓ ਬਣਾਉਣੀ ਅਲਾਉ ਨਹੀਂ ਹੈ, ਤਾਂ ਕਰਕੇ ਆਪਾਂ ਇੰਨਾ ਕੁ ਸ਼ੂਟ ਕਰ ਪਾਏ ਹੈਗੇ। ਅਤੇ ਇਹ ਰਿਹਾ ਕਿਲ੍ਹਾ ਲੋਹਗੜ੍ਹ ਸਾਹਿਬ, ਜੋ ਕਿ ਹਥਿਆਰਾਂ ਦੀ ਫੈਕਟਰੀ ਸੀ, ਜਿੱਥੇ ਹਥਿਆਰ ਬਣਦੇ ਸੀ। ਬਾਕੀ ਇਹਦਾ ਹੀ ਪ੍ਰਮੁੱਖ ਸਥਾਨ ਰਿਹਾ ਹੈਗਾ ਸਿੱਖ ਇਤਿਹਾਸ ਦੇ ਵਿੱਚ। ਅਤੇ ਇਹ ਆ ਲੋਹਗੜ੍ਹ ਦਾ ਇਤਿਹਾਸ ਅਤੇ ਇਹ ਲੋਹਗੜ੍ਹ ਦਾ ਕਿਲ੍ਹਾ ਇੱਦਾਂ ਕੁਛ ਬਣਾਇਆ ਹੋਇਆ ਹੈਗਾ, ਅਤੇ ਇਹ ਤੋਂ ਬਾਅਦ ਦੀ ਬਣਾਈ ਹੋਈ ਹੈਗੀ ਜੋ ਬਾਹਰੇ ਦੇਖਿਆ। ਬਾਕੀ ਇੱਧਰ ਇੱਕ ਸਾਹਮਣੇ ਇੱਕ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈਗਾ। ਅਤੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਤੋਂ ਬਾਅਦ ਆਪਾਂ ਹੁਣ ਚਾਲੇ ਪਾ ਰਹੇ ਹਾਂ ਨੈਣਾ ਦੇਵੀ ਨੂੰ। ਪਹਾੜਾਂ ਦਾ ਕੁਛ ਜ਼ਿਆਦਾ ਹੀ ਚਸਕਾ ਘੁੰਮਣ ਦਾ ਆਪਾਂ ਨੂੰ, ਅਤੇ ਚੱਲੇ ਆਪਾਂ। ਆਪਾਂ ਨੂੰ ਬੱਸ ਮਿਲ ਗਈ ਸੀ, ਤਕਰੀਬਨ ਪੰਜਾਹ ਰੁਪਏ ਲੈਂਦੇ ਆ ਉਹ ਆਨੰਦਪੁਰ ਸਾਹਿਬ ਤੋਂ। ਚਾਲੇ ਪਾ ਲਿਆ ਹੁਣ ਆਪਾਂ। ਦ੍ਰਿਸ਼ ਤੁਸੀਂ ਦੇਖ ਰਹੇ ਹੋਗੇ, ਇਹ ਨੈਣਾ ਦੇਵੀ ਦੇ ਦ੍ਰਿਸ਼ ਹੈਗਾ ਪੌੜੀਆਂ ਚੜ੍ਹਦੇ ਹੋਏ ਦਾ। ਬਹੁਤ ਸੋਹਣਾ ਦ੍ਰਿਸ਼ ਹੈਗਾ, ਬਹੁਤ ਸਕੂਨ ਮਿਲਦਾ। ਅਤੇ ਜਿਉਂ ਜਿਉਂ ਆਪਾਂ ਉਚਾਈ 'ਤੇ ਜਾਂਦੇ ਤਿਉਂ ਤਿਉਂ ਜੋ ਹੇਠਲਾ ਦ੍ਰਿਸ਼ ਹੈਗਾ ਉਹ ਧੁੰਦਲਾ ਹੁੰਦਾ ਜਾਂਦਾ ਹੈਗਾ। ਅਤੇ ਆਹ ਸਿਖਰ ਤੋਂ ਨਜ਼ਾਰਾ, ਥੱਲੋਂ ਧੁੰਦਲਾ ਧੁੰਦਲਾ, ਅਤੇ ਇੱਧਰ ਸ਼ੈੱਡ ਪਾਏ ਹੋਏ ਸ਼ਰਧਾਲੂਆਂ ਵਾਸਤੇ। ਅਤੇ ਆਪਾਂ ਹੁਣ ਉੱਪਰੋਂ ਵਿਜ਼ਿਟ ਕਰ ਆਏ ਹਾਂ ਅਤੇ ਹੁਣ ਚੱਲਦੇ ਹਾਂ ਆਪਾਂ ਥੱਲੇ ਨੂੰ। ਅਤੇ ਉੱਦਾਂ ਉੱਪਰੋਂ ਬੱਸ ਮਿਲ ਜਾਂਦੀ ਹੈਗੀ, ਪਰ ਮੈਂ ਸੋਚਿਆ ਕਿ ਆਪਾਂ ਹੁਣ ਪੈਦਲ ਚੱਲਦੇ ਹੈਗੇ, ਥੋੜ੍ਹਾ ਜਿਹਾ ਟਰੈਕਿੰਗ ਕਰ ਲੈਂਦੇ ਹੈਗੇ, ਆਪਾਂ ਨੂੰ ਜਨੂੰਨ ਵੀ ਹੈਗਾ ਬਾਕੀ। ਅਤੇ ਜਦੋਂ ਉਤਰ ਰਿਹਾ ਸੀ, ਆਹ ਲੋਕਾਂ ਨੇ ਕਿੱਦਾਂ ਮਾੜਾ ਹਾਲ ਕਰਿਆ ਪਿਆ ਹੈਗਾ, ਪਲਾਸਟਿਕ ਵਗੈਰਾ, ਬੋਤਲਾਂ ਵਗੈਰਾ ਇੱਦਾਂ ਹੀ ਸੁੱਟੀਆਂ ਪਈਆਂ ਨੇ, ਸਾਰਾ ਟਰੈਕ ਖਰਾਬ ਕੀਤਾ ਹੋਇਆ। ਕਿ ਕਮ ਸੇ ਕਮ ਯਾਰ ਹੋਰ ਨਾ ਸਹੀ ਅਤੇ ਇੰਨਾ ਗੰਦ ਤਾਂ ਨਾ ਪਾਓ ਤੁਸੀਂ, ਬੁਰਾ ਹਾਲ ਕਰਿਆ ਪਿਆ। ਆਹ ਦੇਖੋ ਕਿੱਦਾਂ ਪਲਾਸਟਿਕ ਵਗੈਰਾ ਪਿਆ। ਬਾਕੀ ਇੱਥੇ ਉਹ ਵੀ ਆ, ਡਸਟਬਿਨ ਵਗੈਰਾ ਵੀ ਨਹੀਂ ਆ। ਅਤੇ ਮੇਨ ਗੱਲ ਇਹ ਆ ਯਾਰ, ਉਹਨਾਂ ਨੂੰ ਆਪ ਨੂੰ ਆਉਣੀ ਚਾਹੀਦੀ ਆ ਕਿ ਇੱਦਾਂ ਗੰਦ ਨਾ ਪਾਓ, ਕਿ ਕਿੰਨਾ ਕੁ ਸਮਾਨ ਹੁੰਦਾ ਗਾ, ਬੈਗ 'ਚ ਵੀ ਰੱਖ ਸਕਦੇ ਜਾਂ ਕੋਲ ਵੀ ਪੋਕਿਟ 'ਚ ਰੱਖ ਲਓ ਤਾਂ ਵੀ ਭਾਰ ਨਹੀਂ ਲੱਗਦਾ।
ਸਰਿਆ ਪਿਆ ਜਮਾਂ ਲੋਕਾਂ ਦਾ। ਬਾਕੀ ਜਿਸ ਰਸਤੇ ਤੋਂ ਆ ਰਹੇ ਹਾਂ, ਸ਼ੋਰਟਕਟ ਰਸਤਾ ਹੈਗਾ ਅਤੇ ਇੱਥੇ ਰਾਹ 'ਚ ਤੁਹਾਨੂੰ ਖਾਣ ਪੀਣ ਵਾਸਤੇ ਕੁਛ ਨਾ ਕੁਛ ਮਿਲ ਹੀ ਜਾਏਗਾ। ਬਹੁਤ ਸਟਾਲਾਂ ਲੱਗੀਆਂ ਹੁੰਦੀਆਂ ਹੈਗੀਆਂ, ਹਰ ਤਰ੍ਹਾਂ ਠੰਡਾ ਵਗੈਰਾ, ਪਾਣੀ ਵਗੈਰਾ, ਬ੍ਰੈਡ ਪਕੌੜੇ ਵਗੈਰਾ ਜਾਂ ਹੋਰ ਬਿਸਕੁਟ ਵਗੈਰਾ ਤੁਸੀਂ ਲੈਣੇ ਆ ਤਾਂ ਉਹ ਵੀ ਮਿਲ ਜਾਣਗੇ। ਆਹ ਆਪਣਾ ਟਰੈਕ ਆ ਅਤੇ ਆਪਾਂ ਫਿਰਦੇ ਹਾਂ ਟਰੈਕ 'ਤੇ ਚੋਟੀਆਂ 'ਤੇ। ਉੱਤੋਂ ਆ ਨਾ ਥੱਲੇ ਨੂੰ। ਥੱਲੇ ਮੇਰੇ ਖਿਆਲ ਥੋੜ੍ਹਾ ਹੀ ਸਫ਼ਰ ਰਹਿ ਗਿਆ, ਇੰਨੇ ਕੁ ਸਫ਼ਰ 'ਤੇ ਆਪਾਂ ਆ ਗਏ। ਅਤੇ ਆਹ ਦੇਖ ਸਕਦੇ ਹੋ ਪਿੱਛੇ ਤੁਸੀਂ ਨਜ਼ਾਰਾ, ਸੋਹਣਾ ਨਾ, ਘੈਂਟ ਆ ਨਾ। ਚਲੋ ਹੁਣ ਚੱਲਦੇ ਆਪਾਂ ਅੱਗੇ ਨੂੰ। ਅਤੇ ਅੱਜ ਹੈਗਾ ਆਪਣਾ ਟ੍ਰੇਨ ਦਾ ਟਾਈਮ। ਟ੍ਰੇਨ ਦਾ ਟਾਈਮ ਹੈਗਾ ਕੀ ਟੱਪ ਗਈ, ਸਾਢੇ ਚਾਰ ਵਜੇ ਦਾ ਟਾਈਮ ਸੀ। ਅਤੇ ਹੁਣ ਮੇਰੇ ਖਿਆਲ ਆਪਾਂ ਨੂੰ ਗੁਰਦੁਆਰਾ ਸਾਹਿਬ ਆਨੰਦਗੜ੍ਹ ਸਾਹਿਬ ਵਿਖੇ ਰੂਮ ਲੈਣਾ ਪੈਣਾ ਗਾ, ਹੋਰ ਤਾਂ ਮਿਲਣਾ ਨਹੀਂ, ਮੁਸ਼ਕਿਲ ਲੱਗਦਾ ਮੈਨੂੰ। ਅਤੇ ਉੱਥੇ ਬਾਕੀ ਇੱਦਾਂ ਵੀ ਸਸਤਾ ਮਿਲ ਜਾਂਦਾ ਹੈਗਾ। ਅਤੇ ਬਾਕੀ ਫਿਰ ਆਪਾਂ ਕੱਲ੍ਹ ਦਾ ਕੱਲ੍ਹ ਦੀ ਟ੍ਰੇਨ ਫੜਨੇ, ਨਹੀਂ ਅਦਰਵਾਈਜ਼ ਆਪਾਂ ਬੱਸ ਬੱਸ 'ਤੇ ਚਲੇ ਜਾਣਾ। ਜੇ ਨਾ ਆਪਣਾ ਸੈੱਟ ਬੈਠਾ, ਸਾਢੇ ਚਾਰ ਵਜੇ ਦੀ ਕੱਲ੍ਹ ਦੀ ਟ੍ਰੇਨ ਆ, ਡੇਲੀ ਚੱਲਦੇ ਹੈਗੇ ਇੱਥੋਂ ਆਨੰਦਪੁਰ ਸਾਹਿਬ ਤੋਂ ਜਾਖਲ ਦੀ ਟ੍ਰੇਨ ਸਾਡੇ। ਅਗਰ ਸ਼ੁਰੂਆਤ ਕਰਨੀ ਆ ਟਰੈਵਲਿੰਗ ਦੀ, ਠੀਕ ਹੈ, ਛੋਟੇ ਮੋਟੇ ਪਹਿਲੇ ਨੂੰ ਇੱਥੋਂ ਕਰ ਲਓ, ਹੌਲੀ ਹੌਲੀ ਅੱਗੇ ਵੱਧ ਹੀ ਜਾਣਾ ਗਾ, ਹੌਲੀ ਹੌਲੀ ਵੱਡੇ ਤੋਂ ਵੱਡੇ ਟਾਸਕ ਕੰਪਲੀਟ ਕਰਦੇ ਰਹੋ। ਫਿਲਹਾਲ ਮੈਂ ਮੈਂ ਨੈਣਾਂ ਦੇਵੀ ਚੋਟੀ ਤੋਂ ਆਇਆ ਗਾ ਅਤੇ ਹੁਣ ਥੱਲੇ ਜਾ ਰਿਹਾ। ਇੱਥੇ ਤੱਕ ਸਫ਼ਰ ਕਰ ਲਿਆ, ਹੁਣ ਉਤਰਦੇ ਰਹੇ ਹਾਂ, ਥੋੜ੍ਹੀ ਸਫ਼ਰ ਰਹਿ ਗਿਆ ਹੁਣ ਨੀਚੇ ਨੈਣਾਂ ਦੇਵੀ ਚੋਟੀ ਤੋਂ। ਅਤੇ ਹੁਣ ਚੱਲਦੇ ਹਾਂ ਆਪਾਂ, ਥੱਲੇ ਜਾ ਰਹੇ ਹਾਂ ਫਿਲਹਾਲ। ਅਤੇ ਹਾਲ ਬੇਹਾਲ ਹੋ ਜਾਂਦਾ, ਕੁਛ ਇੱਦਾਂ ਦਾ ਹਾਲ ਹੋਇਆ ਪਿਆ। ਮੈਂ ਤਾਂ ਫਿਰ ਵੀ ਉੱਤੋਂ ਥੱਲੇ ਆ ਰਿਹਾ ਹੈਗਾ, ਜਿਹੜੇ ਥੱਲੋਂ ਚੜ੍ਹਦੇ ਉੱਤੇ ਬੁਰਾ ਹਾਲ ਆ ਉਹਨਾਂ ਦਾ। ਚਲੋ ਮਿਲਦੇ ਹਾਂ ਬਾਕੀ। ਗਰਮੀ ਉੱਤੋਂ ਥੱਲੇ ਉਤਰਦੇ ਹੋਏ। ਬਾਕੀ ਉਹਨਾਂ ਦਾ ਬੁਰਾ ਹਾਲ ਆ ਜੋ ਉੱਪਰ ਚੜ੍ਹ ਰਿਹਾ। ਇਹੀ ਸਲਾਹ ਯਾਰ, ਜਿਹਨਾਂ ਨੇ ਕਰਨੀ ਟਰੈਕਿੰਗ ਜਾਂ ਘੁੰਮਣ ਫਿਰਨ ਦਾ ਸ਼ੌਂਕ ਹੈ, ਟਰੈਵਲਿੰਗ ਦਾ ਸ਼ੌਂਕ ਹੈਗਾ, ਹਾਂ, ਸ਼ੁਰੂਆਤ 'ਚ ਛੋਟੇ ਛੋਟੇ ਚੀਜ਼ਾਂ ਦੇਖੋ ਘੁੰਮਣ ਵਾਸਤੇ ਅਤੇ ਉਹ ਤੋਂ ਬਾਅਦ ਦਿਨ ਬ ਦਿਨ ਵਧਾਉਂਦੇ ਜਾਓ ਇੰਟਰਸਟ ਨਾਲ। ਬਾਕੀ ਤੁਹਾਡਾ ਆਪਣੇ ਆਪ ਜੀਅ ਕਰ ਜਾਏਗਾ ਵੀ ਕੀ ਕਰਨਾ ਸੀ, ਕੀ ਨਹੀਂ ਕਰਨਾ, ਕਿੱਦਾਂ ਕਰਨਾ, ਕਿੱਦਾਂ ਨਹੀਂ ਕਰਨਾ। ਇਹ ਇਹ ਸੀ ਕਿ ਮੈਂ ਸਿਰਫ ਜਿੱਦਾਂ ਕਿ ਟਰੈਵਲਿੰਗ ਪਰਪਸ ਵਾਸਤੇ ਹੀ ਆਇਆ ਹੈਗਾ, ਘੁੰਮਣ ਫਿਰਨ ਦਾ ਸ਼ੌਂਕ ਆ। ਹਾਂ, ਫਿਲਹਾਲ ਇੱਦਾਂ ਹੋਇਆ ਕਿ ਛੋਟੇ ਮੋਟੇ ਚੀਜ਼ਾਂ ਘੁੰਮ ਲਾਂ ਅਤੇ ਬਾਕੀ ਵੱਡੀਆਂ ਬਾਅਦ 'ਚ ਦੇਖਾਂਗੇ, ਹਜੇ ਜਿੰਨਾ ਕੁ ਬੱਸ ਹੈਗਾ ਹੈ ਨਾ। ਅਤੇ ਬਾਕੀ ਨਜ਼ਾਰੇ ਨੇ, ਸਵਾਦ ਆਇਆ ਇਹ ਟਰੈਕਿੰਗ ਕਰਕੇ। ਤਾਂ ਬੱਸ 'ਚ ਆਉਂਦਾ ਸੀ ਮੈਂ ਅਤੇ ਵਧੀਆ ਕਰਿਆ ਮੈਂ ਜੋ ਬੱਸ 'ਚ ਨਹੀਂ ਆਇਆ ਹੈਗਾ। ਚਲਾ ਤਾਂ ਬੱਸ 'ਚ ਗਿਆ ਸੀ ਅਤੇ ਪੈਦਲ ਆਇਆ ਹੁਣ ਤੁਰ ਕੇ ਬਾਏ ਸਟੇਜ ਪੌੜੀਆਂ ਦੇ ਥਰੂ। ਪਹਿਲੀ ਯਾਤਰਾ ਅੰਮ੍ਰਿਤਸਰ ਦੀ, ਦੂਜੀ ਜੋ ਸੀ ਉਹ ਆਨੰਦਪੁਰ ਸਾਹਿਬ ਦੀ ਅਤੇ ਤੀਜੀ ਇਹ ਹੋ ਗਈ ਆਪਣੀ ਟਰੈਕਿੰਗ, ਨੈਣਾਂ ਦੇਵੀ ਦੀ ਟਰੈਕਿੰਗ। ਬਾਕੀ ਇੱਦਾਂ ਹੀ ਆ, ਇੰਟਰਸਟ ਹੈਗਾ, ਸ਼ੌਂਕ ਰੱਖਦੇ ਹੋਗੇ ਤਾਂ ਇੱਦਾਂ ਵੱਡਾ ਹੱਥ ਨਾ ਮਾਰਿਓ ਹੈ ਨਾ। ਜੇ ਮਾਰ ਸਕਦੇ ਹੋ ਵੀ ਵਧੀਆ ਗੱਲ ਆ ਹੈ ਨਾ, ਪਰ ਮੇਰੇ ਤੋਂ ਹਜੇ ਔਖਾ ਮੇਰਾ ਇੱਦਾਂ ਕਰਨਾ। ਅਤੇ ਬਾਕੀ ਸਲਾਹ ਵੀ ਸੀ, ਪੈਸੇ ਦੀ ਦਿੱਕਤ ਹੈਗੀ ਸੀ ਅਤੇ ਉਹਦੇ ਕਰਕੇ ਜਿੰਨਾ ਕੁ ਹੋਇਆ ਐਡਜਸਟਮੈਂਟ ਮੈਂ ਉਨਾ ਕਰ ਲਿਆ ਅਤੇ ਹੁਣ ਇੱਥੇ ਫਿਰਦਾ ਗਾ। ਅਤੇ ਬਾਕੀ ਵਧੀਆ ਗਿਆ ਸੀ ਮੈਂ, ਵਧੀਆ ਇਰਾਦਾ ਬਣ ਗਿਆ ਮੇਰਾ ਇੱਥੇ ਜਾਣ ਦਾ। ਟ੍ਰੇਨ ਤਾਂ ਮੇਰੀ ਕੈਂਸਲ ਹੋ ਗਈ, ਹੁਣ ਮੇਰੇ ਖਿਆਲ ਆ ਕੱਲ੍ਹ ਨੂੰ ਜਾਣਾ ਪੈਣਾ ਗਾ। ਅਤੇ ਆਹ ਟਰੈਕ ਵੀ ਦੇਖ ਲਓ ਤੁਸੀਂ, ਸੋਹਣਾ ਵਧੀਆ। ਇੰਨੀ ਕੁ ਉਹ ਹੈਗੀ, ਇੰਨਾ ਕਹਿਣਾ ਗਾ ਕਿ ਇਹ ਪੌੜੀਆਂ ਵਾਲਾ ਰਸਤਾ ਜੋ ਅਗਰ ਤੁਸੀਂ ਇੱਦਾਂ ਹੀ ਚੱਲ ਕੇ ਜਾ ਸਕਦੇ ਹੋ ਤਾਂ ਵਧੀਆ ਗੱਲ ਆ, ਨਹੀਂ ਫਿਰ ਬੱਸਾਂ ਵਗੈਰਾ ਜਾਂ ਫਿਰ ਹੋਰ ਗੱਡੀਆਂ ਕਾਰਾਂ ਵਗੈਰਾ ਉੱਪਰ ਜਾਂਦੀਆਂ ਨੇ ਸਿੱਧੀਆਂ, ਠੀਕ ਹੈ। ਫਿਰ ਉੱਥੋਂ ਥੋੜ੍ਹੇ ਕੁ ਦੂਰ ਹੀ ਜਾਣਾ ਪੈਂਦਾ ਹੈਗਾ ਮਾਤਾ ਰਾਣੀ ਦੇ ਮੱਥਾ ਟੇਕਣ। ਅਗਰ ਇੰਟਰਸਟਿਡ ਹੈਗਾ ਚੱਲ ਪਈਓ, ਨਹੀਂ ਫਿਰ ਟਰੈਕਿੰਗ ਹੋ ਜਾਏਗੀ ਤੁਹਾਡੀ, ਤੁਹਾਡਾ ਸ਼ੌਂਕ ਪੂਰਾ ਹੋ ਜਾਏਗਾ ਹੈ ਨਾ, ਜੋ ਕਰਨਾ ਤੁਸੀਂ ਉਹ ਹੋ ਜਾਏਗਾ। ਇਹ ਤੋਂ ਜ਼ਿਆਦਾ ਹੋਰ ਕੀ ਚਾਹੀਦਾ ਹੈਗਾ। ਕਾਫੀ ਵਕਤ ਦਾ ਸੀ ਯਾਰ ਜਨੂੰਨ ਕਿ ਮੈਂ ਟਰੈਕਿੰਗ ਕਰਨੀ ਹੈ, ਘੁੰਮਣਾ ਫਿਰਨਾ ਹੈਗਾ ਨਾ। ਅਤੇ ਇੱਕ ਦਿਨ ਇੱਦਾਂ ਹੋਇਆ ਕਿ ਕੰਫਰਟ ਜ਼ੋਨ ਨੂੰ ਤਿਆਗ ਕੇ ਬਾਹਰ ਨਿਕਲੇ ਗਿਆ। ਪਹਿਲੀ ਯਾਤਰਾ ਅੰਮ੍ਰਿਤਸਰ ਸਾਹਿਬ ਦੀ ਅਤੇ ਦੂਜੀ ਆਨੰਦਪੁਰ ਸਾਹਿਬ ਦੀ ਅਤੇ ਤੀਜੀ ਨੈਣਾਂ ਦੇਵੀ ਲਾਗੇ ਹੀ ਪੈਂਦਾ ਗਾ। ਤਕਰੀਬਨ ਬੱਸ 'ਤੇ ਪੰਜਾਹ ਕੁ ਰੁਪਏ ਲੱਗਦੇ ਹੈਗੇ, ਤਾਂ ਕਰਕੇ ਮੈਂ ਇੱਧਰ ਨੂੰ ਹੋ ਗਿਆ। ਸੋ ਕਰ ਲਓ ਇਹੋ ਜਿਹਾ ਕੁਛ, ਬਾਕੀ ਜੇ ਜਨੂੰਨ ਹੈਗਾ ਤਾਂ ਕੁਦਰਤ ਵੀ ਸਾਥ ਦਿੰਦੇ ਹੈਗੇ ਜੋ ਤੁਸੀਂ ਕਰਨਾ ਗਾ। ਮੈਂ ਕਾਫੀ ਵਕਤ ਤੋਂ ਸੋਚ ਰਿਹਾ ਸੀ ਕਿ ਮੈਂ ਇੱਦਾਂ ਕਰਨਾ ਗਾ। ਬਾਕੀ ਹੋਰ ਨਵੀਆਂ ਜਗ੍ਹਾਵਾਂ ਐਕਸਪਲੋਰ ਕਰਦੇ ਰਹਾਂਗੇ, ਨਵਾਂ ਜਾਣਦੇ ਰਹਾਂਗੇ, ਹੱਸਦੇ ਵੱਸਦੇ ਰਹੋ। ਇੱਦਾਂ ਹੀ ਸੀ ਅਤੇ ਮਿਲਦੇ ਰਹਾਂਗੇ। ਬਾਕੀ ਗੱਲਬਾਤ ਸੋਹਣੀ ਹੈਗੀ, ਟਰੈਕ ਸੋਹਣਾ ਹੈਗਾ ਘੁੰਮਣ ਫਿਰਨ ਵਾਲਾ। ਅਗਰ ਤੁਸੀਂ ਸਿਰਫ ਟਰੈਵਲਿੰਗ ਦੇ ਪਰਪਸ ਰਾਹੀਂ ਜਾਂ ਟਰੈਕਿੰਗ ਕਰਨੀ ਹੈ, ਉਸ ਪਰਪਸ ਰਾਹੀਂ ਜਾਣਾ ਤਾਂ ਆ ਸਕਦੇ ਹੋਗੇ। ਸੋਹਣੀ ਗੱਲਬਾਤ ਆ।
ਆਪਾਂ ਜਦੋਂ ਉੱਤੋਂ ਨੈਣਾ ਦੇਵੀ ਤੋਂ ਆਉਂਦੇ ਹਾਂ ਥੱਲੇ, ਅਤੇ ਗੁਰਦੁਆਰਾ ਸਾਹਿਬ ਸ੍ਰੀ ਦਮਦਮਾ ਸਾਹਿਬ ਪੈਂਦਾ ਗਾ, ਅਤੇ ਜੋ ਕਿ ਦਸਵੀਂ ਪਾਤਸ਼ਾਹੀ ਨਾਲ ਸੰਬੰਧ ਰੱਖਦਾ, ਅਤੇ ਇੱਥੇ ਬਕਾਇਦਾ ਨਾ ਹਿਸਟਰੀ ਵੀ ਲਿਖੀ ਹੋਈ ਹੈਗੀ, ਜੋ ਕਿਸੇ ਪੰਡਤ ਨੇ ਦੇਵੀ ਨੂੰ ਪ੍ਰਸੰਨ ਕਰਨਾ ਸੀ। ਦਸਵੀਂ ਪਾਤਸ਼ਾਹੀ ਨੇ ਸਮੱਗਰੀ ਮੰਗਵਾਈ, ਹਵਨ 'ਚ ਸੁੱਟੀ ਅਤੇ ਉਹਦੇ ਲਾਟਾਂ ਉੱਠੀਆਂ, ਅਤੇ ਇੰਨੇ 'ਚ ਪੰਡਤ ਖੁਸ਼ ਹੋ ਗਿਆ, ਕਹਿੰਦਾ ਮਾਤਾ ਪ੍ਰਸੰਨ ਹੋ ਗਈ। ਰਾਤ ਨੂੰ ਸ੍ਰੀ ਕੇਸਗੜ੍ਹ ਸਾਹਿਬ ਦਾ ਦ੍ਰਿਸ਼ ਅਤੇ ਆਨੰਦਪੁਰ ਸਾਹਿਬ। ਤਕਰੀਬਨ ਆਪਾਂ ਤੀਜੇ ਦਿਨ ਤੋਂ ਬਾਅਦ ਰਵਾਨਾ ਹੋ ਗਏ ਪਿੰਡ ਵੱਲ ਨੂੰ। ਤਿੰਨ ਦਿਨਾਂ ਦੇ ਸਫ਼ਰ ਤੋਂ ਬਾਅਦ ਹੁਣ ਆਪਾਂ ਚੱਲੇ ਆਂਗੇ ਪਿੰਡ ਵੱਲ ਨੂੰ, ਪਟਿਆਲਾ, ਪਟਿਆਲਾ ਤੋਂ ਜਾਖਲ ਤਕਰੀਬਨ ਦੋ ਸੌ ਤਿੰਨ ਕਿਲੋਮੀਟਰ। ਅਤੇ ਬਾਕੀ ਖੁਸ਼ ਰਹੋ, ਮਿਲਦੇ ਰਹਾਂਗੇ। ਬਾਕੀ ਫਿਲਹਾਲ ਸ਼ੁਰੂਆਤ ਆ ਅਤੇ ਹੋਰ ਵਧੀਆ ਕੰਟੈਂਟ ਲੈ ਕੇ ਆਉਂਦੇ ਰਹਾਂਗੇ, ਹੋਰ ਬੈਟਰ ਕਰਦੇ ਰਹਾਂਗੇ। ਰੱਬ ਸੁੱਖ ਰੱਖੇ।